ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ 12 ਵੱਜ ਚੁੱਕੇ ਨੇ ਦੁਪਹਿਰ ਦੇ। ਤੇ ਰਾਤ ਕਣਕ ਵੱਢ ਕੇ ਲਿਆਂਦੀ ਸੀ, ਲੇਟ ਹੋ ਗਈ ਕਣਕ ਲਾਹੁੰਦੇ ਲੂੰਹਦੇ ਸਾਂਭਦੇ ਕਣਕ, ਫਿਰ ਕੰਡਾ ਕਰਾ ਕੇ ਲਾਹੀ ਹੈ। ਤੇ ਟਰਾਲੀ ਦੀ ਪੈਪ ਪਾੜ ਗਈ, ਉਹ ਲੋਡ ਕਰਾ ਕੇ ਖੜ੍ਹਾ ਕੇ ਆਇਆ ਹਲੇ। ਤੇ ਹੁਣ ਚੱਲੇ ਹਾਂ ਦਵਾਈ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਸੰਗਰੂਰ ਸ਼ਹਿਰ ਤੇ ਗੱਲਾਂ ਬਾਤਾਂ ਤੇ ਘਰ ਦਾ ਵਲੌਗ। ਬਣੇ ਰਹੋ ਵਲੌਗ ਨਾਲ, ਸਟਾਰਟਿੰਗ ਹੈ ਵਲੌਗ ਦੀ। ਧੰਨਵਾਦ ਜੀ। ਅੱਜ ਆਏ ਤੁਹਾਨੂੰ ਦੱਸਿਆ ਸੰਗਰੂਰ ਦਵਾਈ ਲੈਣ ਜੋਤ ਨੂੰ। ਦਵਾਈ ਲੈ ਕੇ ਆਉਂਦੇ ਹੋਏ ਬਡਰੁੱਖਾਂ ਚੌਂਕ 'ਚ ਖੜ੍ਹੇ ਤੇ ਇੱਥੇ ਵੱਖ-ਵੱਖ ਸਟਾਲਾਂ ਰੇਹੜੀਆਂ ਲੱਗੀਆਂ ਸੀ ਫਰੂਟ ਦੀ, ਜੂਸ ਦੀ। ਤੇ ਸਭ ਤੋਂ ਵਧੀਆ ਲੱਗੇ ਬਾਈ ਹੋਰੀ ਗਿਆਨੀ, ਤੇ ਬਹੁਤ ਹੀ ਸਾਫ਼ ਸੁਥਰੇ ਹੱਥਾਂ ਨਾਲ ਕੁਲਚੇ ਵਗੈਰਾ ਸਾਫ਼ ਸਫਾਈ ਨਾਲ ਬਣਾਉਂਦੇ ਨੇ। ਤੇ ਤਿੰਨੀ ਬਾਈ ਗੁਰਸਿੱਖ ਨੇ। ਤੇ ਆਪਾਂ ਬਈ ਮਾਣ ਵਧਾਈਏ ਪ੍ਰਵਾਸੀ ਮਜ਼ਦੂਰਾਂ ਨੂੰ ਹਟ ਕੇ, ਜਿਵੇਂ ਆਪਣੇ ਬਾਈ ਗਿਆਨੀ ਨੇ, ਪੰਜਾਬੀ ਨੇ, ਇਹਨਾਂ ਤੋਂ ਖਾਣਾ ਵੱਧ ਖਾਈਏ ਚੀਜ਼ ਲੈ ਕੇ। ਨਾਲੇ ਰੁਜ਼ਗਾਰ ਮਿਲਦਾ ਬਾਈਆਂ ਨੂੰ, ਪਿੰਡ ਦੇ ਪੰਜਾਬ ਦਿਆਂ ਨੂੰ, ਤੇ ਨਾਲੇ ਭਾਈਚਾਰਕ ਸਾਂਝ ਵੱਧਦੀ ਹੈ, ਨਾਲੇ ਸਾਫ਼ ਸਫਾਈ ਦਾ ਦੁੱਗਣਾ ਤਿੱਗਣਾ ਫਰਕ ਹੈ। ਤੇ ਬਾਈ ਹੋਰੀ ਜਿਹੜਾ ਪਟਿਆਲੇ ਤੋਂ ਰੋਡ ਜਾਂਦਾ ਗਾ ਧਨੌਲਾ ਬਠਿੰਡਾ ਨੂੰ, ਬਡਰੁੱਖਾਂ ਬਾਈਪਾਸ ਹੇਠਾਂ ਪੁਲ ਦੇ ਉੱਤੇ ਦੀ ਰੇਹੜੀ ਹੈਗੀ। ਤੇ ਕੀ ਨਾਮ ਤੇ ਬਾਈ ਆਪਣੀ ਦੁਕਾਨ? ਗਿਆਨੀ ਕੁਲਚਾ। ਤੇ ਜ਼ਰੂਰ ਆਇਓ ਜੇ ਆਉਣੇ ਹੋ, ਖੜ੍ਹ ਕੇ ਗਿਆਨੀ ਹੋਰੀਆਂ ਕੋਲੇ ਛਕ ਕੇ ਜਾਇਓ। ਤੇ ਬਾਈ ਹੋਰੀਆਂ ਦਾ ਕੰਮ ਵਧੀਆ ਲੱਗਿਆ ਸੀ, ਇੱਕ ਇੱਕ ਖਾਣਾ ਜੀ, ਦੋ ਦੋ ਕੁਲਚੇ। ਇਹਨਾਂ ਦਾ ਕੁਲਚਾ ਬਈ ਛੋਟਾ ਨਹੀਂ, ਵੱਡਾ ਵੀ ਹੈ, ਦੂਸਰੇ ਨਾਲੋਂ ਵੱਡਾ ਗਾ। ਤਾਂ ਰੋਟੀ ਵੱਡੀ ਹੈ ਤੇ ਸਬਜ਼ੀ ਵੱਧ ਪਾਉਂਦੇ ਨੇ ਤੇ ਬੰਦਾ ਰੱਜ ਲੈਂਦਾ ਇੱਕ ਕੁਲਚੇ ਨਾਲ ਹੀ। ਸਾਨੂੰ ਤਾਂ ਸਵਾਦ ਲੱਗਿਆ, ਅਸੀਂ ਤਾਂ ਦੋ ਦੋ ਕਰਾਏ ਨੇ। ਜ਼ਰੂਰ ਪਹੁੰਚੋ ਇੱਕ ਵਾਰ। ਹੋਰ ਠੀਕ ਹੈ ਗਿਆਨੀ? ਲਓ ਦੇਖ ਲਓ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਗਿਆ, ਟਾਈਮ 4 ਵੱਜ ਗਏ ਤੇ ਆਪਾਂ ਹੁਣ ਕਰਦੇ ਹਾਂ ਸਬਜ਼ੀ ਦੀ ਤਿਆਰੀ। ਤੇ ਆਹ ਆਪਣੇ ਲੱਗੇ ਸੀਗੇ ਤਿੰਨ ਚੱਪਣ ਕੱਦੂ। ਤੇ ਇਧਰੋਂ ਭੈਣ ਕਿਆਂ ਨੇ, ਕੱਲ੍ਹ ਅਸੀਂ ਉਧਰ ਗਏ ਸੀ ਬਬਲੀ ਭੈਣ ਕੇ, ਤੇ ਉਧਰ ਮੇਰੇ ਜੀਜੇ ਦੇ ਥੋੜ੍ਹੀ ਜਿਹੀ ਸੱਟ ਵੱਜੀ ਸੀ, ਐਕਸੀਡੈਂਟ ਜਿਹਾ ਹੋ ਗਿਆ ਸੀਗਾ, ਤੇ ਉਹਨਾਂ ਨੇ ਬੈਂਗਣ ਦਿੱਤੀ ਸੀਗੀ ਆਪਾਂ ਨੂੰ। ਤੇ ਕੁਛ ਮਿਕਸ ਜਿਹੀ ਸਬਜ਼ੀ ਕਰ ਲਾਂਗੇ ਆਪਾਂ, ਵਿੱਚ ਹੀ ਪਿਆਜ਼ ਪਾ ਕੇ, ਤੇ ਇੱਕ ਅੱਧਾ ਇੱਕ ਆਲੂ ਕੱਟ ਲਾਂਗੇ, ਤੇ ਬਸ ਆਪਣਾ ਹੱਥਾਂ ਦਾ ਡੰਗ ਸਰ ਜੂ। ਤੜਕੇ ਆਪਾਂ ਅੰਬਰਤੀ ਬਣਾ ਲਾਂਗੇ ਜਾਂ ਕੁਛ ਹੋਰ ਸਬਜ਼ੀ ਬਣਾ ਲਾਂਗੇ। ਨੀਤੂ ਦੇ ਡੈਡੀ ਜਾ ਰਹੇ ਆ ਤੂੜੀ ਕਰਨ ਅੱਜ। ਕਣਕ ਆਪਾਂ ਰਾਤ 2 ਕਿੱਲੇ ਵੱਢ ਲਏ ਸੀ। ਸੋਹਣੀ ਆਪਣੀ ਕਣਕ ਨਿਕਲੀ 2 ਕਿੱਲਿਆਂ ਦੇ ਵਿੱਚੋਂ ਜੀ। ਤੇ ਸਾਰੇ ਵੀਰਾਂ ਦੀਆਂ ਫਸਲਾਂ ਬਹੁਤ ਵਧੀਆ ਨਿਕਲਣ ਤੇ ਵਧੀਆ ਵਧੀਆ ਐਤਕੀਂ ਹਨਾ ਝਾੜ ਵਧੀਆ ਹੋਵੇ ਫਸਲਾਂ ਦਾ। ਤੇ ਸਾਰਿਆਂ ਦੀ ਕਣਕ ਜਦੋਂ ਵੱਢੀ ਗਈ, ਫਟਾਫਟ ਮੰਡੀਆਂ 'ਚ ਜੁੱਟ ਜੇ ਜੀ, ਕੋਈ ਵੀਰ ਰੁਲੇ ਨਾ ਮੰਡੀਆਂ ਦੇ ਵਿੱਚ। ਤੇ ਫਿਰ ਉਦੋਂ ਬਾਅਦ 'ਚ ਹਨਾ ਤੂੜੀ ਦਾ ਕੰਮ ਨਿਬੜ ਜੂ ਨਾਲ ਹੀ ਸ਼ੁਰੂ ਹੋ ਕੇ, ਬਸ ਨਾਲ ਦੇ ਨਾਲ ਹੀ 20 ਕੁ ਦਿਨਾਂ ਦੇ ਲਗਭਗ ਸਾਰੇ ਕੰਮ ਨਿਬੜ ਜੂ, 20 ਦਿਨਾਂ ਦੇ ਵਿੱਚ ਵਿੱਚ ਹੀ ਕਣਕ, ਵਿੱਚ ਹੀ ਤੂੜੀ ਦਾ ਸਾਰਾ। ਤੇ ਕਿਉਂਕਿ ਮਸ਼ੀਨਰੀ ਜ਼ਿਆਦਾ ਹੈਗੀ ਜੀ। ਤੇ ਹੁਣ ਆਪਾਂ ਜਿਹੜੇ 2 ਕਿੱਲਿਆਂ ਦੇ ਵਿੱਚੋਂ ਜਿਹੜੀਆਂ ਵੀ ਟਰਾਲੀਆਂ ਭਰਨੀਆਂ ਤੂੜੀ ਦੀਆਂ, ਉਹ ਕਰਕੇ ਆਪਾਂ ਬਾਹਰਲੇ ਘਰੇ ਸਿੱਟ ਲਾਂਗੇ। ਤੇ ਜਿੱਦਣੇ ਆਪਾਂ ਦੂਜੀ ਕਣਕ ਵੱਢੀ ਤੇ ਤੂੜੀ ਕੀਤੀ, ਤੇ ਫਿਰ ਉਦਣ ਇਕੱਠੀ ਹੋਈ ਆਪਾਂ ਅੰਦਰ ਪਾ ਲਾਂਗੇ ਤੂੜੀ। ਤੇ ਜਿਹੜੀ ਆਪਾਂ ਕਣਕ ਵੱਢ ਕੇ ਆਪਾਂ ਹਨਾ, ਆਪਾਂ ਬਾਣੀਆਂ ਦੇ ਆਪਦਾ ਹਿਸਾਬ ਕਿਤਾਬ ਕਰਦੇ ਆਂਗੇ, ਆਈ ਚਲਾਈ ਆਪਾਂ ਆਪਦੀ ਨਿਬੇੜ ਲੈਂਦੇ ਆਂਗੇ, ਤੇ ਬਾਕੀ ਸਿਰੇ ਆਪਣੀ ਜਿਹੜੀਆਂ ਕਬੀਲਦਾਰੀਆਂ ਹੁੰਦੀਆਂ ਗੀਆਂ, ਉਹ ਠੀਕ ਕਰ ਲੈਂਦੇ ਹਾਂ ਜੀ। ਬਸ ਆਪਾਂ ਨੂੰ ਜੱਟਾਂ ਨੂੰ 6 ਮਹੀਨੇ ਬਾਅਦ ਉਹ ਫਸਲ ਆਉਂਦੀ ਹੈਗੀ, ਉਹਦੇ ਨਾਲ ਹੀ ਆਪਾਂ ਆਈ ਚਲਾਈ ਕਰਦੇ ਹੈਗੇ। ਤੇ ਜਿਹੜੇ ਸਰਕਾਰੀ ਨੌਕਰੀਆਂ ਵਾਲੇ ਭਾਈ, ਉਹਨਾਂ ਦੀ ਮਹੀਨੇ ਦੀ ਮਹੀਨੇ ਤਨਖਾਹ ਆਉਂਦੀ ਹੈ, ਉਹ ਆਪਦੀਆਂ ਉਹਨਾਂ ਨਾਲ ਆਪਦੀਆਂ ਲੋੜਾਂ ਪੂਰੀਆਂ ਕਰਦੇ ਹੈਗੇ। ਤੇ ਆਪਾਂ ਆਪਣੇ ਬੱਚਿਆਂ ਦੀ ਫੀਸ ਭਰਨੀ ਆ, ਕਿਤਾਬਾਂ ਲੈਣੀਆਂ ਬੱਚਿਆਂ ਨੂੰ, ਵਰਦੀਆਂ ਲੈਣੀਆਂ, ਬਾਕੀ ਹੋਰ ਘਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਹੈਗੀਆਂ ਬਹੁਤ ਸਾਰੀਆਂ। ਆਪਾਂ ਇਹੀ ਉਮੀਦਾਂ ਲਾ ਕੇ ਰੱਖਦੇ ਹੈਗੇ ਵੀ ਸਾਡੀ ਕਣਕ ਬਹੁਤ ਵਧੀਆ ਝਾੜ ਨਿਕਲੇ, ਇਹਦੇ ਨਾਲ ਆਪਾਂ ਸਾਰੀ ਕਬੀਲਦਾਰੀ ਨਜਿੱਠੀਏ ਜੀ। ਤੇ ਨੀਤੂ ਦਾ ਡੈਡੀ ਜੋਤ ਨੂੰ ਦਵਾਉਣ ਗਏ ਸੀਗੇ ਦਵਾਈ, ਤੇ ਸੰਗਰੂਰ ਤੋਂ ਦਵਾ ਕੇ ਲਿਆਏ ਹੈਗੇ। ਹੁਣ ਬਸ ਚਾਹ ਪੀ ਕੇ ਹੁਣ ਇਹ ਖੇਤ ਜਾ ਰਹੇ ਆ। ਜੋਤ ਨੂੰ ਤਾਂ ਹੁਣ ਉਹਨਾਂ ਨੇ ਰੈਸਟ ਕਰਨ ਨੂੰ ਹੀ ਦੱਸਿਆ ਹੈਗਾ। ਤੇ ਕੁਛ ਤਾਂ ਜੋਤ ਦਾ ਥੋੜ੍ਹਾ ਜਿਹਾ ਯੂਰੀਆ ਵੱਧ ਆਇਆ, ਤੇ ਬਾਕੀ ਉਹਦੇ ਨਾ ਢੂਹੀ ਨੂੰ ਸੋਜ ਹੀ ਆਈ ਹੈਗੀ, ਵੀ ਢੁੱਡਰੀ ਨੂੰ ਸੋਜ ਆਈ ਹੈਗੀ। ਉਹ ਕਹਿੰਦੇ ਵੀ ਰੈਸਟ ਜ਼ਿਆਦਾ ਤੋਂ ਜ਼ਿਆਦਾ ਕਰਨੀ ਆ, ਪਰ ਫਿਰ ਵੀ ਜੋਤ ਨਾ ਇਹ ਟਿਕਦਾ ਨੀਗਾ। ਤੇ ਜੇ ਅਸੀਂ ਵੀ ਕਹਿ ਦਾਂਗੇ ਆਰਾਮ ਕਰ ਲੈ ਜੋਤ, ਕਹਿ ਦਿੰਦਾ ਮੰਮਾ ਨਹੀਂ ਬਸ ਮੈਂ ਠੀਕ ਆ। ਹੁਣ ਅਸੀਂ ਆਖਿਆ ਭਾਈ ਇਹਦਾ ਰੈਸਟ ਕਰ ਲੈ, ਫਿਰ ਉਹਦਾ ਤੇਰਾ ਦਾਖਲਾ ਭਰ ਦਾਂਗੇ, ਵੀ ਫਿਰ ਸਕੂਲ ਜਾਣਾ ਪਿਆ ਕਰੂਗਾ। ਸਕੂਲ ਦੇ ਵਿੱਚ ਦੇਖੋ ਬੈਠਣਾ ਹੀ ਪੈਂਦਾ ਗਾ ਬੱਚੇ ਨੂੰ, ਵੀ ਹੁਣ ਜਮੀ ਪੈਣਾ ਗਾ ਤੇ ਜਦੋਂ ਵੀ ਬੈਠਣਾ ਤੇ ਕੋਈ ਪੋਲੀ ਗੱਦੀ ਲੈ ਕੇ ਬੈਠਣਾ ਇਹਨੇ ਹੇਠਾਂ। 15 ਦਿਨਾਂ ਦੀ ਦਵਾਈ ਦਿੱਤੀ ਹੈਗੀ ਤੇ ਦਵਾਈ ਨਾਲ ਚਲੋ ਠੀਕ ਹੋ ਜੂ। ਦੋ ਤਿੰਨ ਡੰਗ ਦੱਸਿਆ ਹੈਗਾ ਮਾਲਿਸ਼ ਕਰਨ ਜੀ। ਬਾਕੀ ਸ਼ਹਿਰ ਗਏ ਸੀਗੇ ਅੱਜ ਦਵਾਈ ਦਵਾਉਣ ਜੋਤ ਨੂੰ, ਤੁਹਾਨੂੰ ਦੱਸਿਆ ਹੀ ਹੈ। ਤੇ ਕੁਛ ਸਬਜ਼ੀਆਂ ਲਿਆਂਦੀਆਂ, ਸਬਜ਼ੀਆਂ ਲਿਆ ਕੇ ਆਪਾਂ ਹਲੇ ਇੱਥੇ ਹੀ ਰੱਖ ਲਈਆਂ। ਮੈਂ ਕਿਹਾ ਫਰਿੱਜ ਲਾਈਟ ਹੈ ਨਹੀਂ ਸੀਗੀ ਤੇ ਮੈਂ ਕਿਹਾ ਫਰਿੱਜ ਦੇ ਵਿੱਚ ਬਹੁਤ ਹੀ ਸਮਾਨ ਅੱਗੇ ਹੀ ਹੈ, ਦੁੱਧ ਬਾੱਧ ਪਿਆ ਹੈਗਾ, ਵੀ ਆਪਾਂ ਹਲੇ ਉਹਨੂੰ ਖੋਲ੍ਹਦੇ ਨਹੀਂ, ਵਾਰ-ਵਾਰ ਖੋਲ੍ਹਣ ਨਾਲ ਉਹਦੀ ਗੈਸ ਨਿਕਲ ਜਾਂਦੀ ਹੈਗੀ, ਵੀ ਫਿਰ ਆਪਾਂ ਬਾਅਦ ਵਿੱਚ ਹੀ ਰੱਖਾਂਗੇ ਸਬਜ਼ੀਆਂ। ਤੇ ਗੋਭੀ ਲਿਆਂਦੀ ਹੈਗੀ, ਦੇਸੀ ਕੱਦੂ ਤੇ ਤਰਾਂ ਲਿਆਂਦੀਆਂ ਜੋਤ ਵਾਸਤੇ ਤੇ ਨੀਤੂ ਵਾਸਤੇ।
ਕਈ ਦਿਨ ਵੀਡੀਓ ਦੇ ਵਿੱਚ ਮੈਂ ਇਸ ਕਰਕੇ ਨਹੀਂ ਆਈ ਸੀਗੀ ਜੀ, ਕਿਉਂਕਿ ਮੇਰੇ ਮਾਮਾ ਜੀ ਥੋੜ੍ਹਾ ਜਿਹਾ ਨਾ ਤੇ ਜ਼ਿਆਦੇ ਢਿੱਲ ਜਿਹੀ ਆ ਗਈ ਸੀਗੀ ਤੇ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ। ਪਹਿਲਾਂ ਬਠਿੰਡੇ ਦਾਖਲ ਸੀਗੇ, ਬਠਿੰਡੇ ਤੋਂ ਉਹਨਾਂ ਨੇ ਜਵਾਬ ਦਿੱਤਾ ਤੇ ਫਿਰ ਉਹ ਲੈ ਗਏ ਸੀਗੇ ਲੁਧਿਆਣੇ DMC 'ਚ ਜੀ। ਤੇ ਕਈ ਦਿਨ ਤਾਂ ਉਹਨੂੰ ਅੱਜ ਦਾ 10-11 ਦਿਨ ਹੋ ਗਏ ਵੈਂਟੀਲੇਟਰ ਤੇ, ਤੇ ਕੁਛ ਥੋੜ੍ਹਾ ਜਿਹਾ ਕੱਲ੍ਹ ਦਾ ਫਰਕ ਹੈਗਾ ਜੀ ਉਹਨਾਂ ਨੂੰ। ਤੇ ਮੇਰਾ ਵੀ ਥੋੜ੍ਹਾ ਜਿਹਾ ਮਨ ਟੈਨਸ਼ਨ ਦੇ ਵਿੱਚ ਹੋ ਜਾਂਦਾ, ਕਿਉਂਕਿ ਮੇਰੇ ਨਾਨਕੇ ਇੱਧਰ ਨੇੜੇ ਕਰਕੇ ਨਾ ਵੀ ਆਉਣੀ ਜਾਣੀ ਸਾਡੀ ਥੋੜ੍ਹੀ ਜਿਹੀ ਵੱਧ ਆ ਮੇਰੇ ਮਾਮੇ ਹੁਣੀ, ਤੇ ਵੀ 15-20 ਦਿਨ ਵੱਧ ਉਹ ਮੇਰੇ ਕੋਲੇ ਆਉਣੀ ਜਾਣਾ। ਮਾਮੇ ਭਾਣਜੇ ਦਾ ਸਾਡਾ ਪਿਆਰ ਹੀ ਬਾਹਲਾ ਹੈਗਾ, ਕੁਛ ਮੇਰੀ ਮੰਮੀ ਦਾ ਵੱਧ ਕਰਦੇ ਹੈਗੇ। ਤੇ ਇੱਥੇ ਮਾਸੀ ਹੁਣੀਆਂ ਕਰਕੇ ਨਾਲ ਹੀ ਵੀ ਹਨਾ ਇੱਥੇ ਮੇਰੇ ਕੋਲੇ ਪਹਿਲਾਂ ਆਉਂਦੇ ਆ, ਜਾਣੀ ਕਿ ਉਹਨਾਂ ਕੋਲੇ ਬਾਅਦ ਵਿੱਚ ਜਾਂਦੇ ਆ। ਤੇ ਵੀ ਕਿਤੇ ਹਨਾ ਵੀ ਕਈ ਵਾਰ ਕਹਿ ਦਿੰਦੇ ਆ ਵੀ ਕਿਤੇ ਹਨਾ ਵੀ ਐਂ ਨਾ ਕਹੇ ਵੀ ਮੇਰੇ ਭਾਈ ਨੀ ਗਾ, ਹੌਂਕਾ ਨਾ ਲਵੇ ਜੀ। ਤੇ ਤਾਂ ਕਰਕੇ ਮੇਰੇ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਕਰਦੇ ਜੀ। ਤੇ ਮਾਮਿਆਂ ਦਾ ਤਾਂ ਬਹੁਤ ਜ਼ਿਆਦਾ, ਕੁੜੀਆਂ ਤਾਂ ਵੀ ਆਪਦੇ ਮਾਮਾ ਮਾਮੀ ਦਾ, ਨਾਨਾ ਨਾਨੀ ਦਾ ਸਭ ਤੋਂ ਵੱਧ ਕਰਦੇ ਆ ਜੀ ਬੱਚੇ, ਤੇ ਕੋਈ ਵੀ ਹੈ ਚਾਹੇ। ਇਸ ਕਰਕੇ ਬਸ ਤੇ ਮਨ ਹੀ ਨਹੀਂ ਦਿਲ ਲੱਗਦਾ ਸੀਗਾ ਕਿਤੇ ਮੈਨੂੰ। ਤਾਂ ਨੀਤੂ ਦਾ ਡੈਡੀ ਕਹਿੰਦਾ ਸੀ ਵੀ ਚੱਲ ਪਤਾ ਲੈ ਆਉਂਦੇ ਆਪਾਂ, ਵੀ ਤੈਨੂੰ ਨਾਲ ਲੈ ਚੱਲਦਾ ਗਾ। ਮੈਂ ਕਿਹਾ ਵੀ ਲੁਧਿਆਣੇ ਵੀ ਮੈਂ ਤਾਂ ਨਹੀਂ ਜਾ ਸਕਦੀ ਗੀ ਲੁਧਿਆਣੇ। ਤੇ ਵੀ ਜਦੋਂ ਬੰਦਾ ਬੋਲਦਾ ਹੀ ਨਹੀਂ ਹਨਾ, ਦੇਖ ਕੇ ਵੀ ਮੈਂ ਕਿਹਾ ਉਦੋਂ ਵੀ ਘਰੇ ਪਰੇਸ਼ਾਨੀ ਜਿਹੀ ਹੋ ਜਾਂਦੀ ਹੈਗੀ। ਤੇ ਵੀ ਤੁਸੀਂ ਜੇ ਤੁਹਾਡਾ ਟਾਈਮ ਲੱਗਦਾ ਤਾਂ ਤੁਸੀਂ ਪਤਾ ਲੈ ਆਓ। ਤੇ ਹੁਣ ਦੇਖੋ ਕੱਲ੍ਹ ਨੂੰ ਕਹਿੰਦੇ ਹੈਗੇ ਪਤਾ ਲੈ ਕੇ ਆਉਣਾ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ। ਮੰਮਾ ਚੀਰ ਰਹੀ ਆ ਆਲੂ, ਬੈਂਗਣੀ ਚ ਪਾਊਗੀ। ਇੱਧਰ ਪਈ ਹੈ ਜੀ ਆਪਣੀ ਕਣਕ। ਇਹ ਟਰਾਲੀ ਨਾਲ ਤਾਂ ਸੁਬਾਹ ਤਾਰੀ ਸੀਗੀ ਆਪਾਂ ਨੇ। ਇੱਧਰ ਆਪਣਾ ਖੜਾ ਜੀ ਟਰੈਕਟਰ। ਤੇ ਗਾਈ ਜੀ ਵਧੀਆ ਦੁੱਧ ਦਿੰਦੀ ਆਪਣੀ। ਉਧਰ ਹੈਗੀ ਗਾਈ ਦੀ ਬੱਸੀ ਖੜੀ, ਉਹ ਬੈਠੀ ਆ। ਤੇ
ਪੁਰਾਣੀ ਤੂੜੀ ਕੱਢੀ ਆ ਘਰੋਂ ਅੱਜ, ਪੁਰਾਣੀ ਦੀ ਟਰਾਲੀ ਭਰੀ ਅੱਜ, ਨਵੀਂ ਆ ਗਈ। ਅੱਜ ਪੁਰਾਣੀ ਸਾਰੀ ਵੇਚੀ, ਨਵੀਂ ਆ ਗਈ।
ਨਵੀਂ ਨਵੀਂ ਤੂੜੀ ਲਿਆਏ ਜੀ ਡੈਡੀ, ਤੇ ਪੁਰਾਣੀ ਆਪਾਂ ਵੇਚਤੀ।
ਬਾਬੇ ਦੀ ਕਿਰਪਾ ਪੂਰੀ।
ਇੱਧਰ ਸਾਰੇ ਕੰਮ ਲੱਗੇ, ਚੋ ਰਹੀ ਆ ਧਾਰ ਜੋਤ ਦੀ। ਅੱਜ ਢੂਹੀ ਚੈੱਕ ਕਰਾ ਕੇ ਆਏ ਆਂਗੇ ਤੇ ਹੁਣ ਜੀ ਉਹਨ ਡਾਕਟਰ ਨੇ ਕਿਹਾ ਗਾ ਵੀ ਧਾਰ ਨਹੀਂ ਚੋਣੀ ਹੈਗੀ, ਭਾਰ ਨਹੀਂ ਲਾਉਣਾ ਹੈਗਾ। ਤੇ ਤਾਂ ਕਰਕੇ ਬੀਬੀ ਕਹਿੰਦੀ ਚਲ ਮੈਂ ਚੋ ਦਿੰਦੀ ਹੈਗੀ, ਪੋਲੀ ਤਾਂ ਧਾਰ ਹੈਗੀ।
ਹੋਰ ਮੈਂ ਕਿਹਾ ਬਲੇਜ ਰੱਖ ਲੂਗਾ ਭਾਈ।
ਸਾਰੇ ਜੀ ਆਪਣਾ ਕੰਮ ਕਰ ਰਹੇ ਨੇਗੇ, ਜਿਵੇਂ ਬੀਬੀ ਧਾਰ ਚੋਂਦੀ ਹੈਗੀ।
ਉਹ ਚੋ ਲੂਗਾ ਧਾਰ।
ਤੇ ਮੈਂ ਵੀਡੀਓ ਬਣਾ ਰਹੀ ਹੈਗੀ ਤੇ ਡੈਡੀ ਟਰਾਲੀ ਲੈ ਕੇ।
ਧਾਰਾਂ ਦਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਕਿਰਪਾ ਕਰਕੇ।
ਜੋਤ ਜੀ ਮਾਸੜ ਜੀ ਦਾ ਪਤਾ ਲੈਣ ਗਿਆ ਹੋਵੇਗਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਲੱਤ ਤੇ ਕਰੈਂਕ ਆ ਗਿਆ। ਤੇ ਮੰਮਾ ਮੰਮਾ ਝਾੜੂ ਲਾ ਰਹੇ ਨੇਗੇ ਉੱਥੇ ਬਾਹਰੇ, ਮਾਂਜਾ ਮਾਰਦੇ ਨੇਗੇ।
ਜੀ ਪੁੱਤ ਮੇਰੇ।
ਉਹ ਸੀਗਾ ਜੀ ਤੂੜੀ ਖਿੜ ਗਈ, ਜਿਹੜੀ ਪੁਰਾਣੀ ਤੂੜੀ ਆਪਾਂ ਵੇਚੀ ਹੈਗੀ, ਤੇ ਹੁਣ ਡੈਡੀ ਨਵੀਂ ਲਿਆਏ। ਇੱਧਰ ਖੜੀ ਹੈ ਜੀ ਆਪਣੀ ਬੱਸੀ, ਬਹੁਤ ਸੋਹਣੀ ਲੱਗਦੀ ਹੈ ਮੈਨੂੰ ਤਾਂ ਇਹ। ਧੁੱਪ 'ਚ ਜਮਾਂ ਐਂ ਲੱਗਦੀ ਜਿਵੇਂ ਸੋਨੇ ਰੰਗੀ ਹੁੰਦੀ ਹੈਗੀ।
ਗੋਰੀ ਹੈ, ਗੋਰੀ।
ਕਿੰਨੀ ਸੋਹਣੀ ਹੈ ਨਾ ਬੀਬੀ?
ਬਾਹਲੀ ਸੋਹਣੀ ਹੈ, ਗੋਰੀ ਹੈ।
ਨਸਲ ਕਿਹੜੀ ਹੈ ਇਹਦੀ?
ਮੈਨੂੰ ਤਾਂ ਪਤਾ ਨਹੀਂ, ਆਪਣੇ ਡੈਡੀ ਨੂੰ ਪਤਾ ਮੈਂ ਗਲਤ ਕਹਿ।
ਹਾਂ, ਆ ਦੇਖੋ ਜੀ, ਬਸ ਇੱਕ ਆਹ ਧਾਰ ਰਹਿ ਗਈ ਆ ਮੱਝ ਦੀ ਚੋਣ ਵਾਲੀ। ਇਹ ਬੀਬੀ ਚੋਊਗੀ ਤੇ ਗਾਂ ਦੀ ਡੈਡੀ ਚੋਣਗੇ। ਆਪਣੀ ਜਿੰਮੀ ਵਿਚਾਰੀ ਭੋਲਾ ਜਿਹਾ ਮੂੰਹ ਕਰੀ ਬੈਠੀ ਹੈਗੀ। ਜਿੰਮੀ, ਓ ਜਿੰਮੀ, ਕੀ ਹੋ ਗਿਆ? ਜਿੰਮੀ ਆਉਂਦਾ ਗਾ, ਟਰਾਲੀ ਕੱਢਿਆ ਹੈ ਉਧਰ ਬਾਹਰਲੇ ਘਰ ਤੇ ਹੁਣ ਆਉਂਦਾ ਗਾ। ਠੀਕ ਹੈ, ਦੂਜੀ ਟਰਾਲੀ ਪਾ ਕੇ ਲਿਆਉਂਦੇ ਨੇ ਡੈਡੀ। ਤੇ ਇੱਧਰ ਬੀਬੀ ਜੋੜ ਰਹੀ ਆ ਫੌੜਾ।
ਹਾਂ, ਫੌੜਾ ਟੁੱਟ ਗਿਆ, ਇਹਦੇ ਨਾਲ ਗੱਭਰੀ ਹੋ ਗਈ ਭਾਈ, ਨਵੇਂ ਕੰਮ ਹੋ ਜਾਣਾ, ਟੁੱਟ ਗਿਆ ਫੌੜਾ।
ਓ।
ਉਧਰ ਧਰਿਆ ਹੋਇਆ, ਇੱਕ ਉਧਰ, ਤਾਂ ਮੈਂ ਤਾਂ ਦੇਖਿਆ ਨਹੀਂ ਦਨੇ। ਇਹ ਤਾਂ ਵਿਚਾਰੀ ਬੀਬੀ ਚਾਲੇ ਗੋਹਾ ਮਾ ਖਰਾਬ ਹੋ ਜਾਂਦਾ। ਲੱਕੜ ਦੀਆਂ ਚੀਜ਼ਾਂ ਕਾਹਨੂੰ ਖੜਦੀਆਂ ਨੇ ਉਧਰ ਆਪਣੇ।
ਉਹ ਬੀਬੀ, ਉਹ ਨਾ ਜਦੋਂ ਗੋਹਾ ਥੱਲੇ ਥੱਲੇ ਪੜਾਕ ਪੜਾਕ ਮਾਰਦੇ ਨੇਗੇ, ਉਹਦੇ ਡੰਡਾ ਟੁੱਟ ਗਿਆ।
ਸਫੈਦੇ ਰਾਤੀ ਪੁੱਤ।
ਆਹ ਆਹ ਨਹੀਂ ਟੁੱਟਿਆ ਵੈਂਪਰ ਜਿਹਾ ਹਨਾ।
ਉਧਰਲਾ ਲਿਆ ਕੇ ਕਰੂੰ। ਆ ਦੇ, ਆ ਟੁੱਟ ਗਿਆ ਬਾਹਾਂ ਇੱਥੋਂ।
ਬਾਹਾਂ।
ਮੈਂ ਤਾਂ ਹੁਣ ਦੇਖਿਆ, ਮੈਂ ਤਾਂ ਲੋਟ ਕਰਾ ਲਿਆਉਂਦੀ ਮਿਸਤਰੀ ਦੇ, ਉਹ 10, 50, 40 ਰੁਪਏ ਲੈ ਲੈਂਦਾ।
ਇਹ 'ਚ ਤਾਂ ਚਾਹੇ ਡੰਡਾ ਪਾ ਕੇ ਉਹ ਪਾ ਲਓ, ਉਹ ਤਾਂ ਹਾਂ ਮਿਸਤਰੀ ਸੈੱਟ ਕਰ ਦੂਗਾ।
ਹੁਣ ਝਾੜ ਝੂੜ ਕੇ ਹੁਣ ਤੇਰਾ ਰਾਤ ਨੂੰ ਉਧਰਲਾ ਚੱਕ ਲਿਆਵਾਂਗੇ। ਫਿਰ ਇਹਦੇ ਬਿਨਾਂ ਤਾਂ ਬਿੰਦ ਨਹੀਂ ਸਰਦਾ ਪੁੱਤ, ਫੌੜੇ ਬਿਨਾਂ।
ਸਾਰੇ ਆਪਦੇ ਆਪਦੇ ਕੰਮ ਲੱਗੇ ਹੋਏ ਨੇ, ਜਿਵੇਂ ਬੀਬੀ ਹੁਣ ਗਾਂ ਦੀ ਧਾਰ ਚੋਣ ਲੱਗ ਗਈ। ਚੱਲ ਡੈਡੀ ਕਹਿੰਦਾ ਤੁਸੀਂ ਚੋ ਦੋ ਧਾਰ।
ਤੇ ਜੀ ਨਾਲੇ ਹੁਣ ਟਾਈਮ ਹੋ ਗਿਆ ਗਾ, 5:30 ਹੋ ਗਏ ਨੇਗੇ। ਤੇ ਨਾਲੇ ਡੈਡੀ ਕਹਿੰਦੇ ਚਲੋ ਮੈਂ ਦੂਸਰੀ ਟਰਾਲੀ ਲਿਆਉਂਦਾ। ਤੇ ਆਪਾਂ ਜਿਹੜੀ ਦੂਸਰੀ ਆਪਣੀ ਬਾਹਰਲੇ ਘਰੇ ਪਈ ਸੀਗੀ ਜੀ ਤੂੜੀ, ਉਹ ਆਪਾਂ ਵੇਚ ਦਿੱਤੀ ਹੈਗੀ ਅੱਜ। ਤੇ ਅੱਜ ਨਵੀਂ ਹੋਈ ਤਾਜ਼ੀ ਤੂੜੀ ਪਾਤੀ ਆਪਾਂ ਉੱਧਰ। ਤੇ ਜੀ ਅੱਜ ਨਾ ਇੱਕ ਸਾਨੂੰ ਆਂਟੀ ਮਿਲੇ ਸੀਗੇ ਸੁਬਾਹ ਸੁਬਾਹ, ਅਸੀਂ ਸਿਲੰਡਰ ਭਰਾਉਂਦੇ ਸੀ, ਸਾਡਾ ਸਿਲੰਡਰ ਮੁੱਕ ਗਿਆ ਸੀਗਾ। ਤੇ ਜੀ ਉਹ ਕਹਿੰਦੀ ਨਾ ਮੈਂ ਤੁਹਾਡੀ ਵੀਡੀਓਜ਼ ਦੇਖਦੀ ਹਾਂ, ਮਤਲਬ ਸਾਡੇ ਪਿੰਡ ਦੇ, ਮੈਂ ਜਾਣਦੀ ਨਹੀਂ, ਉਹ ਦੂਰ ਘਰ ਹੈ ਸਾਡਾ ਹੈ ਨਾ ਕਈ ਉੱਧਰ। ਉਹ ਕਹਿੰਦੀ ਹੈ ਨਾ ਮੈਂ ਤੁਹਾਡੀ ਵੀਡੀਓ ਦੇਖਦੀ ਹਾਂ, ਮੈਂ ਤੁਹਾਡੀ ਕੁੜੀ ਦਾ ਸਿਰ ਦੁਖਦਾ ਗਾ, ਕਹਿੰਦੀ ਵੀ ਸਾਡੀ ਕੁੜੀ ਦਾ ਢਿੱਡ ਜ਼ਿਆਦਾ ਦੁਖਦਾ ਗਾ, ਵੀ ਜਿਵੇਂ ਤੁਹਾਡਾ ਸਿਰ ਜ਼ਿਆਦਾ ਦੁਖਦਾ ਗਾ। ਕਹਿੰਦੀ ਮੈਂ ਨਾ ਵੀ ਦਵਾਈ ਦਿੰਦੀ ਹੈਗੀ ਵੀ ਨਾ ਸੈੱਟ ਆ ਜਾਂਦਾ ਗਾ। ਵੀ ਜਿਹੜੀ ਉਹਦੀ ਰੀਅਲ ਕੁੜੀ ਸੀਗੀ, ਬੇਟੀ ਸੀਗੀ, ਉਹਦਾ ਢਿੱਡ ਜ਼ਿਆਦਾ ਦੁਖਦਾ ਸੀਗਾ। ਤੇ ਉਹ ਕਹਿੰਦੀ ਮੈਂ ਹੈ ਨਾ ਦਵਾਈ ਉਹਨੂੰ ਆਪਦੇ ਹੱਥੀਂ ਬਣਾ ਕੇ ਦਿੱਤੀ ਸੀਗੀ, ਵੀ ਦਰਦ ਹੁਣ ਹਟ ਗਿਆ ਸੀਗਾ। ਤੇ ਚਲੋ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਤੇ ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ, ਤੇ ਤੁਹਾਡੀ ਸਪੋਰਟ ਐਵੇਂ ਹੀ ਬਣੀ ਰਹੇ ਹਮੇਸ਼ਾ। ਤੇ ਧੰਨਵਾਦ ਜੀ। ਤੇ ਜੀ ਇੱਕ ਗੱਲ ਮੈਂ ਹੁਣ ਹੋਰ ਕਹਿਣੀ ਸੀਗੀ, ਮੈਂ ਐਂਡ ਜਲਦੀ ਕਰ ਦਿੱਤਾ। ਇੱਕ ਨਾ ਜੀ ਮੈਂ ਕਈ ਵੀਡੀਓ ਦੇਖੀਆਂ ਨੇਗੀਆਂ, ਜਿਹੜੀ ਮੇਰੀ ਭੂਆ ਜੀ ਨੇ, ਗੁਰਮੀਤ ਭੂਆ ਜੀ, ਤੇ ਇੱਕ ਅੰਮ੍ਰਿਤ ਭੂਆ ਗੀ ਮੇਰੀ, ਇੱਕ ਮੇਰੀ ਰੱਜੋ ਭੂਆ ਗੀ। ਤੇ ਜਿਹੜੀ ਮੇਰੀ ਗੁਰਮੀਤ ਭੂਆ ਜੀ ਘਾਸੀਵਾਲ ਪਿੰਡ ਤੋਂ, ਤੇ ਉਹਦੀਆਂ ਨਾ ਫੋਟੋਆਂ ਲਾ ਕੇ ਕਈ ਆਂਟੀਜ਼ ਨਾ ਵੀਡੀਓ ਬਣਾਉਂਦੀਆਂ ਨੇਗੀਆਂ। ਮਤਲਬ ਮੈਨੂੰ ਇੰਨਾ ਉਹ ਹੁੰਦਾ ਗਾ ਵੀ ਵਿਊ ਲੈਣ ਮਾਰੇ ਹੈ ਨਾ, ਵੀ ਤੁਸੀਂ ਕਾਹਤੋਂ ਵੀਡੀਓ ਬਣਾਉਂਦੇ ਹੋਗੇ। ਵੀ ਮੈਂ ਕੱਲ੍ਹ ਮੈਂ ਸਰਚ ਮਾਰ ਕੇ ਦੇਖਿਆ ਸਪੈਸ਼ਲੀ ਵੀ ਐਂ ਹੈ ਨਾ ਕਿੰਨੇ ਕੁ ਜਾਣੇ ਕਰਦੇ ਨੇਗੇ। ਤੇ ਜੇ ਦੇਖੀ ਵਿਊ ਲੈਣ ਮਾਰੇ ਹੈ ਨਾ, ਮਤਲਬ ਭੂਆ ਜੀ ਦੀ ਫੋਟੋ ਲਾ ਦਿੰਦੇ ਨੇਗੇ ਮੂਹਰੇ। ਫਿਰ ਐਂ ਤਾਂ ਹੁੰਦਾ ਹੀ ਹੈ ਜੀ। ਭੂਆ ਜੀ ਵੀ ਕਹਿੰਦੇ ਸੀਗੇ, ਕਹਿੰਦੇ ਵੀ ਹੈ ਨਾ ਅਸੀਂ ਵੀ ਹੁਣ ਕੀ ਕਰੀਏ, ਫੋਟੋ ਲਾ ਦਿੰਦੇ ਨੇਗੇ। ਫੋਟੋ ਲਾ ਕੇ ਮੂਹਰੇ ਲਿਖ ਦਿੰਦੇ ਆ ਜੀ ਗੁਰਮੀਤ ਮਹਿੰਗੇ ਸੂਟ ਦਿੰਦੀ ਹੈਗੀ। ਤੇ ਦੇਖੋ ਜੀ, ਜਿਵੇਂ ਤੁਸੀਂ ਸੂਟ ਵਧੀਆ ਲੈਣੇ ਹੈਗੇ ਤਾਂ ਤਾਂ ਮਹਿੰਗੇ ਹੀ ਹੋਣਗੇ। ਤੇ ਸਾਰੇ ਹੁਣ ਸੂਟ ਤਾਂ ਜੀ ਭੂਆ ਵਧੀਆ ਕੁਆਲਿਟੀ ਦੇ ਲੈ ਕੇ ਆਉਂਦੀ ਹੈਗੀ, ਤੇ ਜਿਵੇਂ ਕੋਈ ਵੀ ਹੁੰਦਾ ਗਾ ਜੀ, ਫੋਟੋ ਚੱਕ ਕੇ ਪਾ ਦਿੰਦਾ ਗਾ। ਤੇ ਦੇਖੋ ਜੀ, ਸਾਨੂੰ ਜਿੱਦਾਂ ਹੈ ਨਾ ਬੀਬੀ ਆਈ ਸੀਗੀ, ਉਹ ਬੀਬੀ ਦੱਸਦੀ ਸੀ, ਕਹਿੰਦੀ ਕੋਈ ਨਾ ਕੋਈ ਹੈ ਨਾ ਵੀਡੀਓ ਚੱਕ ਕੇ ਪਾ ਦਿੰਦਾ ਗਾ। ਰਾਤ ਹੈ ਨਾ ਐਂ ਡੈਡੀ ਦੇਖਦੇ ਸੀਗੇ ਵੀ ਵੀਡੀਓ ਚੱਕ ਕੇ ਪਾਤੀ ਉਹਨਾਂ ਨੇ। ਤੇ ਜੀ ਐਂ ਨਹੀਂ ਕਰਨਾ ਚਾਹੀਦਾ। ਤੇ ਠੀਕ ਹੈ ਜੀ, ਧੰਨਵਾਦ, ਬਣੇ ਰਹੋ ਵੀਡੀਓ ਨਾਲ, ਐਂਡ ਤੱਕ ਦੇਖਣ ਦਾ ਧੰਨਵਾਦ। ਠੀਕ ਹੈ ਜੀ, ਧੰਨਵਾਦ।